ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਦੀ ਅਗਵਾਈ ਹੇਠ ਕੰਮ ਕਰਦਿਆਂ ਥਾਣਾ ਬੱਧਨੀ ਕਲਾਂ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੱਲ੍ਹ ਮਿਤੀ 27/12/24 ਨੂੰ ਚੌਂਕੀ ਇੰਚਾਰਜ ਲੋਪੋਂ ਜਸਵੰਤ ਸਿੰਘ ਨੂੰ ਗਸ਼ਤ ਦੌਰਾਨ ਇਤਲਾਹ ਮਿਲੀ ਕਿ ਗੁਰਮੁਖ ਸਿੰਘ, ਹਰਵਿੰਦਰ ਸਿੰਘ, ਕੁਲਦੀਪ ਸਿੰਘ, ਹਰਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਵਾਸੀਆਂ ਦੌਧਰ ਸਰਕੀ, ਜੋ ਰਾਹਗੀਰਾਂ ਤੋਂ ਮੋਟਰਸਾਈਕਲ ਤੇ ਮੋਬਾਈਲ ਖੋਹਣ ਦੇ ਆਦੀ ਹਨ, ਜਿਨ੍ਹਾਂ ਨੂੰ ਇਤਲਾਹ ਮਿਲਣ ਤੇ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਤੇ ਚਾਰ ਮੋਬਾਈਲ ਬਰਾਮਦ ਕੀਤੇ ਨੇ ਇਹਨਾਂ ਪਾਸੋਂ। ਇਹਨਾਂ ਵਿੱਚੋਂ ਜਿਹੜਾ ਕਮਲਪ੍ਰੀਤ ਸਿੰਘ ਕੇਪੀ ਹੈ, ਇਹ ਆਈਆਰਬੀ ਦੇ ਵਿੱਚ ਨੌਕਰੀ ਕਰਦਾ ਹੈ ਤੇ ਇਹਦੀ ਜਿਹੜੀ ਪੋਸਟਿੰਗ ਤੇ ਹੁਣ ਬਠਿੰਡਾ ਜੇਲ੍ਹ ਦੇ ਵਿੱਚ ਸੀਗੇ, 2 ਮਹੀਨਿਆਂ ਤੋਂ ਐਬਸੈਂਟ ਚੱਲਦਾ ਸੀ। ਜਿਹੜਾ ਇਹ ਆਪਣੇ ਇਹਨਾਂ ਨਾਲ ਰਲ ਕੇ ਆ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਤੇ ਜਿਹੜਾ ਇਹ ਰਿਕਵਰੀ ਹੋਈ ਹੈ, ਇੱਕ ਸਾਡਾ 125/24 ਮੁਕੱਦਮਾ ਹੈ, ਉਹਦੇ 'ਚ ਮੁਕੱਦਮਾ ਆਪਣੇ ਮੋਟਰਸਾਈਕਲ ਬਰਾਮਦ ਹੋਇਆ, ਇਹ ਟਰੇਸ ਹੋਇਆ ਸਾਡਾ ਮੁਕੱਦਮਾ। ਤੇ ਇੱਕ ਇਹਨੇ ਜਿਹੜੇ ਆਪਣੇ ਮੋਬਾਈਲ ਚੋਰੀ ਕੀਤੇ ਨੇ, ਇਹ ਜਗਰਾਉਂ ਦੇ ਏਰੀਏ ਦੇ ਵਿੱਚੋਂ ਕਰੇ ਨੇ, ਚਾਰ ਵੱਖ-ਵੱਖ ਜਗ੍ਹਾ ਤੋਂ। ਇਹਨਾਂ ਦਾ ਆਪਣੇ ਅਦਾਲਤ ਪੇਸ਼ ਕੀਤੇ ਸੀ, ਜਿਹੜਾ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਸਾਨੂੰ ਤੇ ਰਿਮਾਂਡ ਦੌਰਾਨ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ। ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਦੀ ਅਗਵਾਈ ਹੇਠ ਕੰਮ ਕਰਦਿਆਂ ਥਾਣਾ ਬੱਧਨੀ ਕਲਾਂ ਪੁਲਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੱਲ੍ਹ ਮਿਤੀ 27/12/24 ਨੂੰ ਚੌਂਕੀ ਇੰਚਾਰਜ ਲੋਪੋਂ ਜਸਵੰਤ ਸਿੰਘ ਨੂੰ ਗਸ਼ਤ ਦੌਰਾਨ ਇਤਲਾਹ ਮਿਲੀ ਕਿ ਗੁਰਮੁਖ ਸਿੰਘ, ਹਰਵਿੰਦਰ ਸਿੰਘ, ਕੁਲਦੀਪ ਸਿੰਘ, ਹਰਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਵਾਸੀਆਂ ਦੌਧਰ ਸਰਕੀ, ਜੋ ਰਾਹਗੀਰਾਂ ਤੋਂ ਮੋਟਰਸਾਈਕਲ ਤੇ ਮੋਬਾਈਲ ਖੋਹਣ ਦੇ ਆਦੀ ਹਨ, ਜਿਨ੍ਹਾਂ ਨੂੰ ਇਤਲਾਹ ਮਿਲਣ ਤੇ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਤੇ ਚਾਰ ਮੋਬਾਈਲ ਬਰਾਮਦ ਕੀਤੇ ਨੇ ਇਹਨਾਂ ਪਾਸੋਂ। ਇਹਨਾਂ ਵਿੱਚੋਂ ਜਿਹੜਾ ਕਮਲਪ੍ਰੀਤ ਸਿੰਘ ਕੇਪੀ ਹੈ, ਇਹ ਆਈਆਰਬੀ ਦੇ ਵਿੱਚ ਨੌਕਰੀ ਕਰਦਾ ਹੈ ਤੇ ਇਹਦੀ ਜਿਹੜੀ ਪੋਸਟਿੰਗ ਤੇ ਹੁਣ ਬਠਿੰਡਾ ਜੇਲ੍ਹ ਦੇ ਵਿੱਚ ਸੀਗੇ, 2 ਮਹੀਨਿਆਂ ਤੋਂ ਐਬਸੈਂਟ ਚੱਲਦਾ ਸੀ। ਜਿਹੜਾ ਇਹ ਆਪਣੇ ਇਹਨਾਂ ਨਾਲ ਰਲ ਕੇ ਆ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਤੇ ਜਿਹੜਾ ਇਹ ਰਿਕਵਰੀ ਹੋਈ ਹੈ, ਇੱਕ ਸਾਡਾ 125/24 ਮੁਕੱਦਮਾ ਹੈ, ਉਹਦੇ 'ਚ ਮੁਕੱਦਮਾ ਆਪਣੇ ਮੋਟਰਸਾਈਕਲ ਬਰਾਮਦ ਹੋਇਆ, ਇਹ ਟਰੇਸ ਹੋਇਆ ਸਾਡਾ ਮੁਕੱਦਮਾ। ਤੇ ਇੱਕ ਇਹਨੇ ਜਿਹੜੇ ਆਪਣੇ ਮੋਬਾਈਲ ਚੋਰੀ ਕੀਤੇ ਨੇ, ਇਹ ਜਗਰਾਉਂ ਦੇ ਏਰੀਏ ਦੇ ਵਿੱਚੋਂ ਕਰੇ ਨੇ, ਚਾਰ ਵੱਖ-ਵੱਖ ਜਗ੍ਹਾ ਤੋਂ। ਇਹਨਾਂ ਦਾ ਆਪਣੇ ਅਦਾਲਤ ਪੇਸ਼ ਕੀਤੇ ਸੀ, ਜਿਹੜਾ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਸਾਨੂੰ ਤੇ ਰਿਮਾਂਡ ਦੌਰਾਨ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ।